ਅੱਜ ਅਸੀਂ ਡਗਲਸਪੁਰਾ ਲਾਇਲਪੁਰ SD Girls Senior Secondary School, ਟਰੰਕਾਂ ਵਾਲੇ ਬਾਜ਼ਾਰ ਦੇ ਵਿੱਚ, ਜਿਹਨੂੰ ਹਰੀਦੇਵ ਮੰਦਰ ਸਕੂਲ ਵੀ ਕਿਹਾ ਜਾਂਦਾ ਹੈ, ਇਸ ਸਕੂਲ ਦੇ ਵਿੱਚ ਸ਼੍ਰੀ ਫਕੀਰ ਚੰਦ ਚੋਪੜਾ ਜੀ, ਜਿਹੜੇ ਕਿ ਸਾਡੇ ਸੀਨੀਅਰ ਮੈਂਬਰ ਸੀਗੇ ਔਰ ਇਸ ਸਕੂਲ ਦੇ ਮੈਨੇਜਰ ਸੀਗੇ, ਉਹਨਾਂ ਦਾ ਇਸ ਸਕੂਲ ਨੂੰ ਬਣਾਉਣ ਦੇ ਵਿੱਚ, ਇਸ ਸਕੂਲ ਨੂੰ ਚਲਾਉਣ ਦੇ ਵਿੱਚ ਬੜਾ ਮੇਜਰ ਯੋਗਦਾਨ ਸੀਗਾ। ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਲੋਕ ਹਰ ਸਾਲ ਇੱਥੇ ਇਕੱਠੇ ਹੁੰਦੇ ਹਾਂ, ਅਸੀਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦੇ ਹਾਂ। ਸ਼੍ਰੀ ਫਕੀਰ ਚੰਦ ਚੋਪੜਾ ਜੀ ਨੇ ਇਸ ਬਿਲਡਿੰਗ ਦੀ ਉਸਾਰੀ ਆਪਣੇ ਬੜੀ ਮਿਹਨਤ ਦੇ ਨਾਲ ਇਹ ਤੰਗ ਬਾਜ਼ਾਰ ਦੇ ਵਿੱਚ ਸਾਰੀ ਉਸਾਰੀ ਕਰਵਾਈ ਸੀਗੀ ਨਵੀਂ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਕੰਮਾਂ ਕਰਕੇ ਯਾਦ ਕਰਦੇ ਹਾਂ। ਉਹਨਾਂ ਦੀ ਦੇਹਾਂਤ ਤੋਂ ਬਾਅਦ ਸ਼੍ਰੀ ਪਵਨ ਚੋਪੜਾ ਜੀ, ਸਾਡੇ ਜਿਹੜੇ ਉਹਨਾਂ ਦੇ ਪੁੱਤਰ ਸੀਗੇ, ਉਹਨਾਂ ਨੇ ਇਸ ਸਕੂਲ ਦੀ ਜ਼ਿੰਮੇਵਾਰੀ ਐਜ਼ ਮੈਨੇਜਰ ਸੰਭਾਲੀ ਸੀ ਅਤੇ ਉਹਨਾਂ ਦਾ ਵੀ ਅਚਾਨਕ ਦੇਹਾਂਤ ਹੋ ਗਿਆ ਬੜੀ ਯੰਗ ਏਜ ਦੇ ਵਿੱਚ। ਅਤੇ ਉਸ ਤੋਂ ਬਾਅਦ ਹੁਣ ਸਾਡੇ ਨਾਲ ਮੇਰੇ ਕਰਨ ਚੋਪੜਾ ਜੀ ਬੈਠੇ ਨੇ। ਇਹ ਉਹਨਾਂ ਦੇ ਪੋਤੇ ਨੇ, ਸ਼੍ਰੀ ਫਕੀਰ ਚੰਦ ਚੋਪੜਾ ਜੀ ਦੇ ਅਤੇ ਪਵਨ ਚੋਪੜਾ ਜੀ ਦੇ ਪੁੱਤਰ ਨੇ। ਇਹ ਹੁਣ ਐਜ਼ ਮੈਨੇਜਰ ਇਸ ਸਕੂਲ ਦੀ ਜ਼ਿੰਮੇਵਾਰੀ ਸੰਭਾਲ ਰਹੇ। ਇਹ ਸਕੂਲ ਪਾਕਿਸਤਾਨ ਦੇ ਟਾਈਮ ਤੋਂ ਬਣਿਆ ਹੋਇਆ ਚੱਲਿਆ ਆ ਰਿਹਾ, ਜਿਸ ਦੇ ਵਿੱਚ ਏਡਿਡ ਸਕੂਲ ਹੋਣ ਕਰਕੇ ਇੱਥੇ ਸਕੂਲ ਦੇ ਬੱਚਿਆਂ ਤੋਂ ਫੀਸ ਨਾਮ ਮਾਤਰ ਲੈ ਕੇ ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਾਂਦਾ ਔਰ ਸ਼ਹਿਰ ਦਾ ਸਭ ਤੋਂ ਪੁਰਾਣਾ ਸਕੂਲ ਹੈ ਇਹ। ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ, ਫਕੀਰ ਚੰਦ ਚੋਪੜਾ ਜੀ ਦੀ ਯਾਦ ਦੇ ਵਿੱਚ ਉਹਨਾਂ ਦਾ ਇੱਥੇ ਸਕੂਲ 'ਚ ਬੁੱਤ ਵੀ ਲੱਗਿਆ ਹੈ, ਜਿਹਦੇ 'ਤੇ ਅਸੀਂ ਸ਼ਰਧਾ ਸੁਮਨ ਅਰਪਿਤ ਕਰਦੇ ਹਾਂ ਅਤੇ ਉਹਨਾਂ ਦੀਆਂ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਹਾਂ।
ਅੱਜ ਬਾਊ ਫਕੀਰ ਚੰਦ ਜੀ ਦੀ ਬਰਸੀ ਦੇ ਉੱਤੇ ਸਾਰੇ ਇੱਥੇ ਸਕੂਲ ਦੇ ਵਿੱਚ ਜੋ ਫੰਕਸ਼ਨ ਮਨਾਇਆ ਜਾ ਰਿਹਾ ਔਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉਹਦੇ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹ ਕਸ਼ਯਪ ਸਾਹਿਬ, ਭੂਸ਼ਣ ਮਲਿਕ ਜੀ, ਕਰਨ ਚੋਪੜਾ ਜੀ ਤੇ ਸਾਰਾ ਸਟਾਫ ਉਹਦੇ ਨਿਮਿਤ ਸਾਰਾ ਇਕੱਠਾ ਹੋਇਆ ਹੈ ਬਈ ਉਸ ਹਿਸਾਬ ਨਾਲ ਸਾਰਾ ਇੱਥੇ ਸ਼ਰਧਾਂਜਲੀ ਦੇ ਕੇ ਪ੍ਰੋਗਰਾਮ ਮਨਾਇਆ ਜਾਏ। ਬਾਊ ਫਕੀਰ ਚੰਦ ਜੀ ਨੇ ਸਕੂਲ ਦੀ ਬਹੁਤ ਸੇਵਾ ਕੀਤੀ, ਉਹ ਤੋਂ ਬਾਅਦ ਉਹਨਾਂ ਦੇ ਬੇਟੇ ਪਵਨ ਜੀ ਨੇ ਕੀਤੀ ਔਰ ਹੁਣ ਨਾਲ ਅੱਗੇ ਕਰਨ ਚੋਪੜਾ ਜੀ ਲੱਗੇ ਹੋਏ ਆ ਔਰ ਸਾਰਾ ਸਟਾਫ ਲੱਗਿਆ ਹੋਇਆ। ਸਾਰੀ ਮੈਨੇਜਿੰਗ ਕਮੇਟੀ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਜਿਹਦੇ ਵਿੱਚ ਮਲਿਕ ਜੀ, ਕਸ਼ਯਪ ਸਾਹਿਬ ਔਰ ਸਾਰੇ ਮੈਨੇਜਿੰਗ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ, ਨਾਲ ਸਾਰਾ ਸਟਾਫ ਮੈਂਬਰ ਹੈ, ਬੜੇ ਅੱਛੇ ਤਰੀਕੇ ਨਾਲ ਔਰ ਬੱਚਿਆਂ ਨੂੰ ਬੜੀ ਸਿੱਖਿਆ ਦਿੱਤੀ ਜਾ ਰਹੀ ਹੈ ਔਰ ਜਨਤਾ ਦੀ ਸੇਵਾ ਕਰ ਰਹੇ ਹੈ।
ਜੈ ਸ਼੍ਰੀ ਰਾਮ। ਅੱਜ ਅਸੀਂ ਡਗਲਸਪੁਰਾ ਸਕੂਲ ਹਰਦੇਵ ਮੰਦਰ ਦੇ ਨਾਲ ਟਰੰਕ ਵਾਲੇ ਬਾਜ਼ਾਰ ਚੌਂਕ ਜੋ ਸਥਿਤ ਹੈ, ਇੱਥੇ ਅਸੀਂ ਆਏ ਹਾਂ। ਅੱਜ ਸਾਡੇ ਇਹ ਮਾਣਯੋਗ, ਸਤਿਕਾਰਯੋਗ ਜਿਹੜੇ ਗੋਲੋਕ ਵਾਸੀ ਸ਼੍ਰੀ ਫਕੀਰ ਚੰਦ ਚੋਪੜਾ ਜੀ, ਜਿਨ੍ਹਾਂ ਦਾ ਪੂਰਾ ਇਸ ਸਕੂਲਾਂ ਵਿੱਚ ਯੋਗਦਾਨ ਹੈ, ਉਹਨਾਂ ਦੀ ਅੱਜ ਬਰਸੀ ਹੈ 6 ਦਸੰਬਰ ਦੀ। ਅਤੇ ਇਸ ਕਰਕੇ ਸਾਰੇ ਜਿੰਨੇ ਵੀ ਮੈਂਬਰ ਨੇ ਇੱਥੇ ਇਕੱਠੇ ਹੋਏ ਨੇ ਇਹਨਾਂ ਦੀ ਬਰਸੀ ਮਨਾਉਣ ਨੂੰ। ਇਸ ਕਰਕੇ ਸਾਰੇ ਜਿੰਨੇ ਵੀ ਮੈਂਬਰ ਨੇ, ਸਾਰਿਆਂ ਨੇ ਬਰਸੀ ਮਨਾ ਰਹੇ ਨੇ ਤੇ ਹਰ ਸਾਲ ਇਸੇ ਤਰ੍ਹਾਂ ਹੀ ਇਹ ਬਰਸੀ ਮਨਾਈ ਜਾਂਦੀ ਹੈ। ਜੈ ਸ਼੍ਰੀ ਰਾਮ।
ਤੁਸੀਂ ਕਿੱਦਾਂ ਸਕੂਲ ਦਾ ਕੰਮ?
ਇਹ ਬਾਕੀ ਜਿਤਨੇ ਮੈਂਬਰ ਨੇ ਇਹਨਾਂ ਤੋਂ ਬਾਅਦ ਤੇ ਇਹ ਸਾਰੇ ਹੀ ਰਲ ਮਿਲ ਕੇ ਬਹੁਤ ਅੱਛੇ ਤਰੀਕੇ ਨਾਲ ਸਕੂਲ ਨੂੰ ਚਲਾ ਰਹੇ ਨੇ। ਇਹ ਸਕੂਲ ਦਾ ਇਸ ਏਰੀਏ 'ਚ ਪਿਛਲੇ ਸਮੇਂ ਤੋਂ ਕਾਫੀ ਦੇਰ ਤੋਂ ਇਹ ਨਾਮ ਹੈ। ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿਹੜੇ ਪੜ੍ਹਦੇ ਨੇ, ਬਹੁਤ ਅੱਛੀਆਂ ਕਲਾਸਾਂ 'ਚ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਈ ਕਰਾਈ ਜਾ ਰਹੀ ਹੈ ਤੇ ਸਾਰੇ ਜਿਤਨੇ ਸਟਾਫ ਮੈਂਬਰ ਸਾਰੇ ਹੀ ਬਹੁਤ ਅੱਛੇ ਨੇ। ਸਾਡੇ ਸਾਰੇ ਮੈਂਬਰ, ਜਿੰਨੇ ਵੀ ਸਾਰੇ ਕਮੇਟੀ ਮੈਂਬਰ ਨੇ, ਸਾਰੇ ਰਲ ਕੇ ਇਸ ਸਕੂਲ ਦੀ ਸਾਰੀ ਦੇਖਭਾਲ ਕਰ ਰਹੇ ਨੇ। ਜੈ ਸ਼੍ਰੀ ਰਾਮ।
ਹਾਂਜੀ, ਮੇਰਾ ਨਾਮ ਤੇ ਰੇਨੂ ਅਰੋੜਾ ਹੈ ਔਰ ਮਿਸਟਰ ਫਕੀਰ ਚੰਦ ਚੋਪੜਾ, ਜਿਨ੍ਹਾਂ ਦੀ ਅੱਜ ਬਰਸੀ ਹੈ, ਉਹਨਾਂ ਦਾ ਹੀ ਸਕੂਲ ਹੈ ਔਰ ਇਹ ਬਿਲਕੁਲ ਵਾਕਈ ਉਹਨਾਂ ਦੇ ਕਹੇ ਅਨੁਸਾਰ ਹੀ ਅੱਜ ਤੱਕ ਚੱਲ ਰਿਹਾ ਔਰ ਉਹਨਾਂ ਨੇ ਬਿਲਕੁਲ ਦਿਲ ਨਾਲ ਹੀ ਬਣਾਇਆ ਸੀਗਾ ਸਕੂਲ। ਬਹੁਤ ਹੀ ਅੱਛੀ ਨੇਚਰ ਦੇ ਔਰ ਬੜੇ ਸਮਾਜ ਸੁਧਾਰਕ, ਬਹੁਤ ਹੀ ਅੱਛੀ ਪਰਸਨੈਲਿਟੀ ਸੀਗੇ।
ਕਿੱਦਾਂ ਦੇ ਕੰਮ ਕੀਤੇ ਉਹਨਾਂ ਨੇ ਸਕੂਲ ਵਾਸਤੇ ਤੁਹਾਡੇ ਸਾਹਮਣੇ?
ਬਹੁਤ ਜ਼ਿਆਦਾ ਸੁਧਾਰ ਕੀਤਾ, ਬਹੁਤ ਜ਼ਿਆਦਾ। ਈਵਨ ਕਿ ਟੀਚਰਸ ਦਾ ਵੀ ਘਰ ਵੱਕਣ ਖਿਆਲ ਰੱਖਦੇ ਸੀ। ਜਿਹੜਾ ਸਟਾਫ ਹੁੰਦਾ ਸੀ, ਮੈਂ ਉਹਨਾਂ ਨਾਲ ਬੜੇ ਸਾਲ ਮੈਂ ਵੀ ਕੰਮ ਕੀਤਾ ਸਰ ਨਾਲ, ਤੇ ਬਿਲਕੁਲ ਉਹਨਾਂ ਨੇ ਐਵੇਂ ਬੱਚਿਆਂ ਵਾਂਗਣ ਹੀ ਸਾਨੂੰ ਰੱਖਿਆ ਔਰ ਅੱਗੇ ਸਕੂਲ ਦੀ ਬਹੁਤ ਤਰੱਕੀ ਵਿੱਚ ਇਹਨਾਂ ਨੇ ਪੂਰਾ ਯੋਗਦਾਨ ਦਿੱਤਾ ਸੀ।
ਬਰਸੀ ਮਨਾਈ ਹੈ, ਕਿੱਦਾਂ ਲੱਗ ਰਿਹਾ ਅੱਜ ਮਾਹੌਲ?
ਹਾਂਜੀ, ਬਹੁਤ ਯਾਦ ਆਉਂਦੀ ਹੈ ਉਹਨਾਂ ਦੀ ਬਹੁਤ। ਸਾਡੇ ਤੇ ਫੈਮਿਲੀ ਮੈਂਬਰ ਹੀ ਸੀਗੇ, ਮਤਲਬ ਐਵੇਂ ਹੀ ਲੱਗਦਾ ਸੀ ਜਿਵੇਂ ਫਾਦਰ ਸਮਾਨ ਹੀ ਹੈ।
ਹਾਂ ਮੈਡਮ।
ਹਾਂਜੀ ਜੀ, ਜਿਵੇਂ ਕਿ ਮੇਰੇ ਕੁਲੀਗ ਮਿਸਿਸ ਰੇਨੂ ਅਰੋੜਾ ਨੇ ਦੱਸਿਆ ਕਿ he was the founder member of the school ਔਰ ਉਹਨਾਂ ਨੇ ਸਕੂਲ ਦੀ ਤਰੱਕੀ ਵਾਸਤੇ ਬਹੁਤ ਜ਼ਿਆਦਾ ਕੰਮ ਕੀਤੇ। ਲੋਕਾਂ ਤੋਂ ਮਦਦ ਲਿਆ ਲਿਆ ਕੇ ਬੱਚਿਆਂ ਨੂੰ ਮਦਦ ਪ੍ਰੋਵਾਈਡ ਕੀਤੀ, ਆਪਣੇ ਕੋਲੋਂ ਬਹੁਤ ਕੰਮ ਕੀਤਾ ਉਹਨਾਂ ਨੇ। ਹਰ ਬੰਦੇ ਨੂੰ ਉਹ ਬੜਾ ਪਿਆਰ ਕਰਦੇ ਸੀ, ਮਿਲਣਸਾਰ ਸੀ, ਮਿਹਨਤੀ ਬਹੁਤ ਜ਼ਿਆਦਾ ਸੀ।
ਨਾਮ ਹੈ ਮੇਰਾ ਕਰਨ ਚੋਪੜਾ ਤੇ ਸਾਡੇ ਦਾਦਾ ਜੀ ਫਕੀਰ ਚੰਦ ਚੋਪੜਾ ਜੀ ਦੀ ਅੱਜ ਬਰਸੀ ਹੈ। ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਧਰ ਸਾਰੇ ਮੈਂਬਰ ਤੇ ਸਾਰੇ ਸਕੂਲ ਦਾ ਸਟਾਫ ਮਿਲ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਜੀ।
ਕਿੱਦਾਂ ਦਾ ਉਹਨਾਂ ਨੇ ਕੰਮ ਕੀਤੇ ਪਰ ਸਕੂਲ ਵਾਸਤੇ ਤੁਹਾਡੇ?
ਉਹ ਸ਼ੁਰੂ ਤੋਂ ਜਦ ਤੋਂ ਉਹਨਾਂ ਦਾ ਕੰਮ ਹੀ ਬੇਸਿਕਲੀ ਇਹ ਸੀਗਾ ਕਿ ਲੋਕਾਂ ਦੇ ਭਲੇ ਵਾਸਤੇ ਕੰਮ ਕੀਤੇ ਉਹਨਾਂ ਨੇ ਜੋ ਵੀ ਕੀਤੇ ਆ।
ਸਕੂਲਾਂ ਦੀ ਗੱਲ ਕਰਾਂਗੇ, ਸਕੂਲ ਦੇ ਵਿੱਚ ਕਿੱਦਾਂ ਦੇ ਕੀਤੇ ਗਏ ਬੱਚਿਆਂ ਵਾਸਤੇ ਪੜ੍ਹਾਈ ਦੇ ਕੰਮ ਜਿਹੜਾ?
ਇਹ ਬਿਲਡਿੰਗ ਜਦ ਸਕੂਲਾਂ ਦੀ ਬਿਲਡਿੰਗ ਬਾਰਿਆਂ ਦੀ ਹੁੰਦੀ ਸੀਗੀ, ਉਸ ਬਾਰੇ ਬਾਊ ਜੀ ਲੈਂਟਰ ਪਾ ਕੇ ਸਕੂਲ ਨੂੰ ਪੂਰਾ ਪੱਕਾ ਕਰਕੇ ਗਏ ਆ। ਅੱਜ ਵੀ ਪਤਾ ਲੱਗਦਾ ਕਿ ਸਕੂਲ ਇਹਨਾਂ ਨੇ ਆਪਣੇ ਦਿਲੋਂ ਨਾਲ ਬਣਾਇਆ, ਦਿਲ ਨਾਲ ਬਣਾਇਆ।